ਅਸੀਂ ਪ੍ਰੈਸ ਨਾਲ ਗੱਲ ਕਰੀ। 10 ਜੂਨ ਨੂੰ ਸਰਕਾਰ ਚੋਂ ਦਿੱਤੀ ਗਈ ਲੱਖਾ ਸਾਹਿਬ ਜਨਾਦੀਆਂ ਫੁੱਟ ਤੇ ਸਨ। ਉਹ ਬਹੁਤ ਡੇਰ। ਉਹ ਲਾਤੀ ਦਾ ਚਾਲਕ ਅਚਨਚੇਤ ਲੱਗਰ ਤੋਂ ਡੇਬ ਹੋ ਜਾਣਾ। ਅੱਜ ਉਸ 10 ਤਰੀਕ ਤੋਂ ਲੈ ਕੇ ਅੱਜ ਇਹ ਕਿੰਨਾ ਬਾਗ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਬਿਲਕੁਲ ਕਪੂਲਸ ਪਰਿਵਾਰ ਨੂੰ ਉਹਨਾਂ ਦੀ ਬੇਟੀ ਧਰਮ ਪਤਨੀ ਨੂੰ ਪਰਿਵਾਰ ਸਾਰੇ ਨੂੰ ਮਾਤਾ ਜੀ 90 ਸਾਲ ਦੇ ਨੇ ਅੰਦਰ ਗੋਲ ਕਰ ਦਿੱਤੇ ਨੇ ਪਰਿਵਾਰ ਨੂੰ ਹਲੇ ਤੱਕ ਕੁਝ ਨਹੀਂ ਦੱਸ ਪਾਰੀ ਕਿ ਸਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਹੜੇ ਇੱਕ ਨਿਤਨੇਮ ਪੜ੍ਹ ਸਿੱਖ ਅੰਮ੍ਰਿਤਧਾਰੀ ਸੇਤੇ ਘੇਰੇ ਨਾਲੇ ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਥੇ ਔਰ ਮੈਂ ਸਮਝਾਂ ਭਗਵੰਤ ਮਾਨ ਸਰਕਾਰ ਦੀ ਇਤੋਂ ਵੱਡਿਆ ਫੇਲੀਅਰ ਕੋਈ ਹੋ ਸੰਦਾ ਲਾਅ ਲਾਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ ਇੰਟੋਪਾਕ ਬਾਰਡਰ ਤੇ ਅੱਛਾ ਸੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਗਏ ਤੇ ਪੁਲਿਸ ਇਹ ਹੀ ਨਹੀਂ ਦੱਸ ਪਾਰੀ ਕਿ ਬੰਦਾ ਕਿੱਥੇ ਪਿੱਛੇ ਗਿਆ ਮੈਂ ਜਿਹੜੀ ਗੱਲ ਕਰਨ ਲੱਗਿਆ ਪਰਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਨੀ ਮਗਰ ਮੈਂ ਤੇ ਮਜ਼ਦੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ ਭਗਵਾਨ ਜੀ ਆ ਜੋੜੇ ਹੱਥ 3 ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀਆਂ ਥੋੜੇ ਤੇ ਉਹ ਭਾਈ ਪਰਿਵਾਰ ਨੂੰ ਇਹਨਾਂ ਤਾਂ ਦੱਸ ਦਿਓ ਕਿ ਸਰਦਾਰ ਅਖਵਿੰਦਰ ਸਿੰਘ ਜੀ ਲੱਕਾ ਸਾਹਿਬ ਜੁੰਦੇ ਨੇ ਕਿ ਨਹੀਂ ਜੁੰਦੇ ਨੇ ਮਤਲਬ ਕਿਹੜੇ ਹਾਲਾਤਾਂ ਚ ਪਰਿਵਾਰ ਚ ਨੂੰ ਰੱਖਿਆ ਪਰਿਵਾਰ ਇੱਕ ਵਾਰੀ ਨਹੀਂ ਅਨੇਕਾ ਵਾਰੀ ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਗਈ ਅੱਜ ਮਜਬੂਰਨ ਮੈਂ ਕਹਿ ਰਿਹਾ ਮੈਂ ਆਸ ਕਰਦਾ ਉਮੀਦ ਕਰਦਾ ਹੈ ਕਿ ਸਰਦਾਰ ਸਾਹਿਬ ਸੇਧ ਨਾਲ ਕੋੜ ਕੇ ਠੀਕ ਹੋਣਗੇ ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰੇ ਕਿ ਉਹ ਠੀਕ ਨੇ ਕਿ ਨਹੀਂ ਠੀਕ ਹੈ ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ ਔਰ ਜੇ ਕਿਸੇ ਦਾ ਜੀ ਉਹਨੂੰ ਨੱਬੇ ਨਾਲ ਤੇ ਉਹ ਕਿਹਦੇ ਕੋਲ ਜਾऊं ਪੁਲਿਸ ਕੋਲ ਜਾऊं ਸਰਕਾਰ ਕੋਲ ਜਾऊं ਮਗਰ ਜੇ ਪੁਲਿਸ ਤੇ ਸਰਕਾਰ ਆ ਕਿਉਂ ਜਵਾਬ ਹੀ ਕੋਈ ਨਾ ਦੇਵੇ ਦਿੱਤੀ ਦੇ ਭਾਵੇਂ ਬਣ ਜਾਣ ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਸਰਕਾਰ ਦਾ ਕੀ ਲਾਭ ਚੱਲਿਆ ਅੱਜ ਮਜਬੂਰਨ ਮੈਂ ਇਸ ਬੁੱਤੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ ਆ ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ ਇਹ ਕਨਆਰਈ ਪਰਿਵਾਰ ਹੈ ਜੀ ਆਪ ਬੱਚੇ ਨੇ ਉੱਥੋਂ ਮਾਰੋ ਉਹਨੇ ਆਪ ਦੀ ਵੀਡੀਓ ਇਹਨਾਂ ਦੇ بیٹے ਨੇ ਸਰਦਾਰ ਲਖਵਿੰਦਰ ਸਿੰਘ ਜੀ ਨੱਟਾ ਜਪਦੇ بیٹے ਨੇ ਵੀਡੀਓ ਚੜਾਈਆ ਮੈਂ ਉਹਨੇ ਸ਼ੇਅਰ ਕਰੂੰਗਾ ਲੇਕਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ ਜਿਹੜੀ ਕੈਂਡਾਰਾ ਸ਼ਹਿਰ ਦੇ ਨਾਮ ਉਹਨਾਂ ਦਾ ਸਨਲੋ ਜਵਾਈ ਸਾਹਿਬ ਪਿਛਲੇ 25 ਦਿਲਾ ਦੇ ਆ ਕੇ ਇੱਥੇ ਬੈਠੇ ਆ ਕੀ ਪੰਜਾਬ ਸਰਕਾਰ ਦੀ ਪਤਵੰਤਾਨ ਦੀ ਕੋਈ ਜਵਾਬ ਦੇਈ ਹੈ ਨਾਰਾਈ ਪਰਿਵਾਰਾਂ ਨੂੰ ਜਵਾਬਿਆ ਪ੍ਰਤੀ ਤਾਂ ਤੁਸੀਂ ਜਵਾਬ ਦੇ ਹੀ ਹੈ ਨਹੀਂ ਤੁਸੀਂ ਸਪਸ਼ਟ ਕਰਦਾ ਨਹੀਂ। ਛੋਟੀ ਸਰਕਾਰ ਤਾਂ ਐਨਆਰਆਈਆਂ ਨੇ ਬੜੇ ਵੱਡੇ ਪੱਦਰ ਤੇ ਤੁਸੀਂ ਕਹਿੰਦੇ ਥੋੜਾ ਪੈਸਾ ਰਾਈ ਦੇ ਸਪੋਰਟ ਦਿੱਤੀ ਤੇ ਐਨਆਰਆਈ ਦੀ ਸੁਣ ਲਓ ਫਿਰ। ਅਫਸੋਸ ਇਸ ਗੱਲ ਦਾ ਕਿ ਸੁਦਾਮ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਕੋਲਸ ਕੋਲ ਜਵਾਬ ਨਹੀਂ ਹੈ। ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਆਹ ਮੰਤਰੀ ਸਾਹਿਬ ਇੱਕੋ 5 ਕਿਲੋਮੀਟਰ ਦੀ ਦੂਰੀ ਤੇ ਨੇ ਦਵਾਤੋਂ ਆ 10 ਕਿਲੋਮੀਟਰ ਦੀ ਥੋੜੇ ਸਰਦਾਰ ਹਰਪਾਲ ਸਾਹਿਬ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਇਸ ਬੇਟੀ ਦਾ ਦਰਦ ਇਹ ਇੱਥੇ ਘਰਦਿਆਂ ਦਾ ਦਰਦ ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਦੀ ਮਦਦ ਕਰਨ ਅੱਜ ਜੇ ਤੁਸੀਂ ਮਦਦ ਨਹੀਂ ਕਰਦੇ ਤੁਸੀਂ ਇਹਨਾਂ ਦਾ ਪਤਾ ਵੀ ਨਹੀਂ ਲੈਂਣ ਆਉਂਦੇ ਤੇ ਮੇਰੇ ਤੋਂ ਮਨਸ਼ਾ ਸਾਖ ਹੁੰਦੀ ਆ ਕਿ ਥੋੜੀ ਇਸ ਐਨਆਰਆਈ ਪਰਿਵਾਰ ਪ੍ਰਤੀ 90 ਸਾਲ ਦੀ ਮਾਤਾ ਪ੍ਰਤੀ ਥੋੜੀ ਸੋਚ ਕੀ ਆ ਔਰ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ ਮੈਂ ਮਜਬੂਰਨ ਕਹਿਣਾ ਚਾ ਰਿਹਾ ਕਿ ਜਿੱਥੇ ਨਾ ਕਿੱਥੇ ਉਹ ਗੱਲ ਸੱਚੀ ਹੋ ਰਹੀ ਆ ਜਿਹੜੀ ਗੱਲ ਦੀ ਵੀਡੀਓ ਮੈਂ ਪਿਛਲੀ ਵਾਰੀ ਸ਼ੇਅਰ ਕੀਤੀ ਸੀ ਪੀਸ ਪਰਿਵਾਰ ਦੋ ਹੀ ਇੰਚ ਤੋਂ ਦੱਸਦਾ ਮੈਨੂੰ ਦੇਖੋ ਮੈਂ ਆਪਣੇ ਵੱਲੋਂ ਨੁਕਤਾ ਆ ਕੇ ਗੱਲ ਕਰਦਾ ਜੋ ਪਰਿਵਾਰ ਨੇ ਮੈਨੂੰ ਦੱਸਿਆ ਇੱਕ ਤਾਂ ਮੋਟਾ ਵਾਲੇ ਦਿਨ ਜਿਹੜੀ ਤੂੰ ਉਸ ਵੇਲੇ ਟਕਰਾਰ ਬਾਜੀ ਹੋਈ ਆ ਉਹ ਕੁਲਦੀਪ ਢਾਲੀਵਾਲ ਦੇ ਬੰਦਿਆਂ ਨਾਲ ਔਰ ਅਜ ਕੁਲਦੀਪ ਸੋਤਾਲੀ ਵਾਲੇ ਇਹਨਾਂ ਦਾ ਪਤਾ ਨਹੀਂ ਲੈਂਦਾ ਫਿਰ ਮੈਨੂੰ ਸ਼ੱਕ ਪੈਂਦਾ ਕਿ ਭਾਈ ਕਿਤੇ ਥੋੜਾ ਤਾਂ ਨਹੀਂ ਹੱਥ ਇਸ ਕੰਮ ਦੇ ਪਿੱਛੇ ਉਸ ਦਿਨ ਵੀ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਸੀ ਉਸ ਦਿਨ ਵੀ ਮੈਂ ਕਿਹਾ ਸੀ ਮਦਦ ਕਰੋ ਸੱਚ ਸਾਹਮਣੇ ਆਵੇ ਹਰੇਕ ਕੋਲ ਅਧਿਕਾਰ ਹੈ ਪਤਾ ਹੋਣਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਕਿੱਥੇ ਆ ਮਗਰ ਅੱਜ ਮਜਬੂਰਨ ਕਹਿਣਾ ਪੈ ਰਿਹਾ ਕਿ ਤੁਸੀਂ ਪੰਜਾਬ ਦੇ ਮੰਤਰੀ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਹੋ ਤੁਸੀਂ ਪੰਜਾਬ ਸੂਬੇ ਦੇ ਮੰਤਰੀ ਹੋ 90 ਸਾਲ ਤੋਂ ਮਾਤਾ ਜੀ ਨੇ ਕੀ ਇਹਨਾਂ ਦੇ ਬੜੀ ਜਵਾਬ ਦੇ ਹੀ ਨਹੀਂ ਭਗਵੰਤ ਮਾਨ ਸਾਹਿਬ ਦੀ ਆ ਮਾਤਾ ਜੀ ਇੱਥੇ ਬੈਠੇ ਆ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਕਿਉਂ ਉਹ ਹੇਠਾਂ ਆਤਮੜੇ ਨਵਾਂ ਆਰਡਰ ਦੇ ਔਰ ਜੇ ਬਾਰਡਰ ਡਿਸਟ੍ਰਿਕਟ ਕੇ ਹਾਲ ਹੈ ਜਿੱਥੇ ਇੰਡੋ ਪਾਕ ਬਾਰਡਰ ਤੇ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਤੁਸੀਂ ਬਣੇ ਮંત્રી ਜਵਾਬ ਦੇ ਹੀ ਨਹੀਂ ਔਰ ਮੈਂ ਦੋ ਵੀਡੀਓ ਜਿਹੜੀਆਂ ਹੋਈਆਂ ਇੱਕ ਉਹਨੇ ਚੋਨਾ ਦਰਾਂ ਇਲੀਗਲ ਤਰੀਕੇ ਨਾਲ ਇਲੀਗਲ ਕਣਕ ਜਿਹੜੀ ਵੰਡੀ ਜਾਣ ਦੀ ਸੀ ਆਮ ਆਦਮੀ ਪਾਰਟੀ ਦੇ ਘਰਾਂ ਚੋਂ ਕਾਰਕੁਨਾਂ ਚੋਂ ਦੇ ਘਰਾਂ ਚੋਂ ਜਿਹੜੀ ਕਣਕ ਵੰਡੀ ਜਾਣ ਦੀ ਸੀ ਉਹਦਾ ਵਿਰੋਧ ਕੀਤਾ ਕਿਉਂਕਿ ਕੱਟ ਦੀ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਦੀ ਉਲੰਘਣਾ ਸੀ ਕੋਈ ਨਹੀਂ ਬਣ ਸਕਦਾ ਆਪਦੇ ਘਰ ਚੇ ਰੱਖ ਕੇ ਕਣਕ ਨਹੀਂ ਵੰਡਣ ਦਾ ਅਧਿਕਾਰ ਕਿਸੇ ਨੂੰ ਇਹ ਕਾਨੂੰਨ ਦੀ ਉਲੰਘਣਾ ਇਹ ਚੋਣ ਕਮਿਸ਼ਨ ਦੀ ਗਾਈਡਲਾਈਨ ਦੀ ਉਲੰਘਣਾ ਉਸ ਬੰਦੇ ਨੇ ਤਾਂ ਇਕੱਲਾ ਇਸ ਗੱਲ ਨੂੰ ਜਾਗਰੂਕ ਕੀਤਾ ਉਹ ਸਰਦਾਰ ਲਖਮਿੰਦਰ ਸਿੰਘ ਨੇ ਸਿਰਫ ਇਸ ਗੱਲ ਨੂੰ ਜਾਗਰੂਕ ਕੀਤਾ ਕਿ ਭਾਈ ਸਹੀ ਲੋਕਾਂ ਨੂੰ ਕੰਟ ਬੰਦੀ ਜਾਵੇ ਤੇ ਜੇ ਵੰਡਣੀ ਹੈ ਤੇ ਸਾਂਝੀ ਥਾਂ ਤੋਂ ਬੰਦੀ ਕਰਨਾ ਕਿਹੜਾ ਕਾਨੂੰਨ ਤੋੜਤਾ ਭਾਈ ਤੇ ਜੇ ਅੱਜ ਮੰਤਰੀ ਆ ਕੇ ਇਸ ਪਰਿਵਾਰ ਦੀ ਬਾਹ ਨਹੀਂ ਫੜਦਾ ਤੇ ਫਿਰ ਮੰਤਰੀ ਦੀ ਵੀ ਭੁਲੀ ਮਿਲੀ ਭੁਗਤ ਦੀ ਜਾਂਚ ਹੋਣੀ ਚਾਹੀਦੀ ਹੈ ਤੁਸੀਂ ਇੰਨੇ ਇਨਸੈਂਸਿਟਿਵ ਹੋ ਗਏ ਔਰ ਤੇ ਕੋਈ ਦਰਦ ਨਹੀਂ ਰੱਬ ਨਾ ਕਰੇ ਥੋਡੇ ਕਹੇ ਪਰਿਵਾਰ ਦੇ ਜੀ ਨਾਲ ਇਹ ਜੀ ਵਾਪਰਊਗੀ ਤੇ ਤੁਸੀਂ ਮੈਂ ਕਹਿੰਦਾ ਸਾਰਾ ਥੋਡੇ ਦੇ ਉਲਟ ਕੁਝ ਕਰਦੇ ਨੇ ਲੋਕਾਂ ਦੇ ਘਰਾਂ ਤੇ ਫਰੋਲ ਮਾਰਨੇ ਅੱਜ ਵੀ ਛੋਟਾ ਇਹਦੇ ਨਾਲ ਰਿਸ਼ਤਾ ਕੋਈ ਵੀ ਤਾਂ ਟੋਟੀ ਏ ਇਹ ਕੋਈ ਹਮ ਦਾ ਪਿੰਡ ਦਾ ਪ੍ਰਚਾਰਕ ਇੱਕ ਕਠੋਰ ਹਿਰਦੇ ਵਾਂਗੂ ਤੁਸੀਂ ਐਕਟ ਕਰਦੇ ਉਸ ਦਿਨ ਵੀ ਮੈਂ ਕਿਹਾ ਕਿ ਤੁਸੀਂ ਕੀ ਭਾਈ ਸਾਡੀ ਕੋਈ ਪੋਲਿਟਿਕਸ ਨਹੀਂ ਅਹਿੰਦਾ ਸੱਚ ਸਾਹਮਣੇ ਚਾਹੁੰਦੇ ਔਰ ਕੱਲਾ ਤੇ ਕੱਲਾ ਸਦਾਰ ਲਖਵਿੰਦਰ ਸਿੰਘ ਦੇ ਘਰ ਮੁੜਿਓ ਇਸ ਲਈ ਮੈਂ ਅੱਜ ਤੁਹਾਡਾ ਇੱਕ ਪਰਿਵਾਰ ਤੋਂ ਥੋੜੇ ਕੱਕੇ ਗੱਲ ਰੱਖਣਾ ਚਾਹੁੰਦਾ ਆ ਉਹਨਾਂ ਦੇ ਜਦੋਂ ਆਪਦੇ ਚੰਗੇ ਵੇਲੇ ਕੁਝ ਕੌਲ ਤੇ ਬਾਹਰ ਕੈਨੇਡਾ ਦੀ ਆ ਫੋਟੋ ਆ ਉਹਨਾਂ ਦਾ ਮੁੱਖਾ ਦੀ ਵੀਡੀਓ ਉਹਨੇ ਸ਼ੇਅਰ ਕਰੂਗਾ ਉਹਦੇ ਵਿਚਾਰੇ ਨੇ ਕੈਨੇਡਾ ਤੋਂ ਵੀਡੀਓ ਲਈਦੋ ਕੇ ਪਾਈ ਆ ਉਹ ਵਿਚਾਰਾ ਉੱਥੇ ਰੋਂਦਿਆ ਇਹ ਪਰਿਵਾਰ ਇੱਥੇ ਰੋਂਦਿਆ ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹਨਾਂ ਨੂੰ ਕੀ ਆ ਕੇ ਦੁਆਵਾਂ ਮੈਨੂੰ ਕੁਝ ਦੇ 24 ਦਿਨ ਹੋ ਗਏ ਜੀ ਇਹ ਤਾਂ ਕਹਿੰਦੇ ਸੀ ਕਿ ਇਹ ਚੱਪੇ ਚੱਪੇ ਤੇ ਸੀਸੀਟੀਵੀ ਦੀ ਵਾਲੀ ਭਗਵਾਨ ਤੁਮਾ ਸਾਹ ਕਹਿੰਦੇ ਇੱਥੇ ਮਕੀਲੀ ਕੀੜੀ ਨਹੀਂ ਹਿੱਲ ਸਕਦੀ ਮੇਰੇ ਮੇਰੇ ਸਭ ਕੁਝ ਮੇਰੇ ਨੋਟਿਸ 'ਚ ਆ। ਦੌਰਤੀ ਕਾਬੇ ਕਿ ਭਾਈ ਤੇਰੇ ਨੋਟਿਸ 'ਚ ਆ ਤੇ ਫਿਰ ਦੱਸ ਦੇ ਸਰਕਾਰ ਨੂੰ ਕਿਥੇ। ਮੁਲਕ ਕਮਾਲ ਹੋ ਗਈ ਆ ਪਰ ਕੋਈ ਜਵਾਬ ਨਹੀਂ ਦੇ ਸਰਕਾਰ ਤੋਂ ਉਮੀਦ ਆਸ ਕੀਤੀ ਰੱਖੀ ਏ। ਆ ਉਹਨਾਂ ਦੇ ਬੇਚੇ ਦੀ ਮੈਂ ਵੀਡੀਓ ਅੱਜ ਚਲਾ ਕੇ ਜਾਈ। ਜਿਹੜੀ ਉਹਨੇ ਪਾਈ ਏ ਫਿਰ ਬੇਟੀ ਗੱਲ ਕਰੂਗੀ ਇਹ ਫਤੂਨਾ ਉਨੇ ਬੱਚਾ ਆਪ ਦਾ ਕੰਟੈਕਟ ਨੰਬਰ ਸ਼ੇਅਰ ਕਰ ਰਿਆ ਕਿ ਭਾਈ ਜੇ ਕੁਝ ਵੀ ਕਰਦਾ ਸਾਨੂੰ ਇਨਫੋਰਮ ਕਰ ਦਿਓ ਅਸੀਂ ਆਪ ਜੋ ਕਰ ਸਕਦੇ ਕਰਨ ਨੂੰ ਤਿਆਰ ਆਂ ਬੰਦਾ ਆਪ ਦਾ ਕੰਟੈਕਟ ਨੰਬਰ ਉਦੋਂ ਦਿੰਦਾ ਜਦੋਂ ਉਹਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ ਭਰੋਸਾ ਉੱਠ ਜਾਂਦਾ ਇਹ ਹਾਲਾਤ ਪੈਦਾ ਕਿਉਂ ਹੋ ਰਹੇ ਕੀ ਮੰਤਰੀ ਸਾਹਿਬ ਨੂੰ ਕੋਈ ਅੰਧ ਧਰਤੀ ਨਹੀਂ ਕੋਈ ਕੋਈ ਜ਼ਿੰਮੇਵਾਰੀ ਨਹੀਂ ਕੋਈ ਜਵਾਬ ਦੇ ਹੀ ਨਹੀਂ ਮੁੱਖ ਮੰਤਰੀ ਸਾਹਿਬ ਦੀ ਕੋਈ ਜ਼ਿੰਮੇ ਤੁਸੀਂ ਗਾਣਾ ਕੱਢੀ ਜਾਉਂਦੇ ਵਿਰੋਧੀਆਂ ਮਗਰ ਭਾਈ ਜਿਹੜੇ ਪੰਜਾਬ ਦੇ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਉਤੇ ਜਾਨ ਮਾਲ ਦੀ ਹਾਦਸਾ ਕਰਦੇ